ਪੰਜ ਰੁਪਏ। ਆਹ ਵੇਖ, ਹੁਣ ਤੂੰ ਕੀ ਜਾਂਦਾ ਮੇਰੀ ਵੀਡੀਓ ਬਣਾਉਂਦੇ ਆ। ਪੰਜ ਰੁਪਏ ਯਾਦ ਕਰਾਉਣੇ ਪੈਂਦੇ ਆ, ਫਿਰ ਫੜਦੇ ਆ। ਆ ਲੈ।
ਬਾਏ ਬਿੰਨੇ ਟਿੰਨੇ ਆਂਡੇ ਵਾਲੇ ਨੂੰ ਚਾਹੀਦੇ ਸੀ।
ਬਾਏ। ਆਹ ਦੇਖ ਲਓ, ਅ, ਕਹਿੰਦੇ ਅਸੀਂ ਪੜਾਕੂ ਆ ਤੇ ਪੰਜਾਂ ਦੇ ਇਕੱਲੇ ਸ਼ੈਂਪੂ ਲੈਣ ਆਇਆ, ਉਹ ਵੀ ਭੁੱਲ ਗਿਆ। ਪਹਿਲਾਂ ਕਹੀ ਗਿਆ ਚਿੱਟੇ ਲੈਣੇ ਆ, ਹੁਣ ਕਹਿੰਦਾ ਉਹ ਹਰੇ ਲੈਣੇ ਆ।
ਦੂਜੇ ਲੈਣੇ ਆ।
ਦੂਜੇ ਕਿਹੜੇ ਹੈ?
ਆ ਆਹ ਵਾਲੇ ਸ਼ੈਂਪੂ ਆਂਡੇ ਵਾਲੇ ਆ।
ਅੱਛਾ, ਚਿੱਟੇ ਲੈਣੇ ਆ।
ਹਾਂ, ਦੂਜੇ।
ਉਹ ਹੈ ਨਹੀਂ ਅੰਡਿਆਂ ਤੋਂ ਬਿਨਾ।
ਹਰੇ ਦੇ।
ਹਰੇ ਦੇ ਦਾਂ, ਫਿਰ ਨਾ ਮੋੜਨਾ ਜੀ, ਠੀਕ ਆ। ਬਾਹਰ ਦਾ ਤੁਹਾਨੂੰ ਮਾਹੌਲ ਜਿਹਾ ਦਿਖਾਉਂਦੇ ਆ। ਦੇਖੋ ਜੀ, ਇੱਥੇ ਤਾਂ ਹਨੇਰਾ ਦੇ ਹੈ ਨਹੀਂ ਕੁਛ। ਦੇਖੋ ਜੀ, ਬਾਹਰ ਚੱਲ ਜਾਂਦੇ ਨਹੀਂ ਇੱਕ ਵਾਰੀ ਇੱਥੇ ਆ। ਛੋਟੇ ਮੀਆਂ, ਉਹ ਬੜੇ ਮੀਆਂ, ਉਹ ਕੈਮਰੇ 'ਚ ਨਹੀਂ ਆਉਂਦਾ, ਮੈਨੂੰ ਵਾਈਡ ਐਂਗਲ 'ਚ ਕਰਨਾ ਪੈਂਦਾ। ਹੁਣ ਆਊਗਾ, ਹੁਣ ਆ ਗਿਆ।
ਹੈਲੋ, welcome ਜੀ ਆਪ ਤੁਸੀਂ ਸਾਰੇ ਘੈਂਟ ਹੋ, ਆਪਾਂ ਪੂਰੇ ਘੈਂਟ ਆ। ਲਓ ਜੀ, ਅਸੀਂ ਲੈ ਜੀ
ਕਿੱਥੇ ਰਹਿਣਾ ਦੱਸ ਦੇ, ਟੂਰ ਕਿੱਥੇ ਹੁੰਦਾ ਤੇਰਾ? ਜਿੱਥੇ ਮਰਜੀ।
ਟੂਰ ਜੀ ਜਿੱਥੇ ਮਰਜੀ ਲੋ, All India permit ਸਾਡਾ ਜੀ।
All India? ਉਹ ਤਾਂ ਬੰਦ ਕਰ ਦੇ ਫਿਰ।
ਆ ਵੇਖੋ ਜੀ, ਕੋਲਡ ਡਰਿੰਕ ਵੀ ਇਹਨਾਂ ਪੀਂਦੇ ਆ ਟੈਬ ਵਾਲਾ।
ਓ ਆ
ਆਲ ਇੰਡੀਆ ਬਾਈ, ਕਿਤੇ ਵੀ ਮਤਲਬ ਜੇ ਮਤਲਬ ਗੇੜਾ ਗੂੜਾ ਲੈ ਕੇ ਜਾਣਾ ਹੋਵੇ, ਤੁਹਾਡੀ ਆਪਦੀ ਗੱਡੀ ਹੋਣੀ ਚਾਹੀਦੀ ਆ। ਇਸ ਬਾਈ ਨੇ ਹਜੇ ਤੱਕ ਜਦੋਂ ਕਮਾ ਲਏ ਫਿਰ ਆਪਦੀ ਗੱਡੀ ਲਿਆਊਗਾ।
ਹਾਂਜੀ ਹਾਂਜੀ, ਕਿਹਨਾਂ ਸੀ ਨਾ ਦੌਰ ਚੱਲੀ ਜਾਂਦਾ ਇਹ ਸਾਡਾ।
ਤੇ ਤੁਸੀਂ ਤੇ ਐ ਨਾ ਸਮਝੋ ਅਣਜਾਣ ਡਰਾਈਵਰ ਆ ਇਹ। ਆ ਜਿਵੇਂ ਹੁਣ ਮੀਂਹ ਪੈ ਰਿਹਾ ਸੀ ਨਾ ਪੂਰਾ, ਤੇ ਲੈਂਡ ਸਲਾਈਡਿੰਗ ਹੋਈ ਜਾਂਦੀ ਸੀ, ਤੁਸੀਂ ਗੱਡੀ ਐਂ ਕੱਢ ਕੇ ਲਿਆ ਆ।
ਹਾਂਜੀ ਹਾਂਜੀ, ਮੈਂ ਅਸੀਂ ਇਸ ਟਾਈਮ ਹਾਂਜੀ ਹਾਂਜੀ, ਅਸੀਂ ਮਤਲਬ ਕਿਹੜਾ ਪੈਸਾ ਬਣਾ ਰਹੇ ਹਾਂ, ਪੈਸਾ ਬਣਾ ਕੇ ਜੋੜ ਜੋੜ ਕੇ ਇੱਕ ਇੱਕ ਪੂੰਜੀ ਜੋੜ ਜੋੜ ਕੇ ਅਸੀਂ ਅਗਲੇ ਸਾਲ ਨੂੰ ਗੱਡੀ ਲੈ ਆਉਣੀ ਹੈ।
ਫਿਰ ਆਪਦੀ ਗੱਡੀ ਲਵੇਂਗਾ। ਹਾਂ, ਜੇ ਕਿਸੇ ਕੋਲ ਡਰਾਈਵਰ ਹੈ ਨਹੀਂ ਤਾਂ ਲਿ- ਲਿਜਾ ਸਕਦੇ ਹੋ।
ਹਾਂਜੀ, ਦਾ ਦੱਸ ਦਿਓ ਜੀ, ਅਸੀਂ ਘਰੇ ਹੀ ਹੁੰਦੇ ਆ।
ਲਾਇਸੈਂਸ ਬਣਿਆ ਨਾ?
ਹਾਂਜੀ ਹਾਂਜੀ, ਸਾਰਾ ਕੁਝ ਬਣਿਆ, ਸਾਰਾ ਆਲ ਪੇਪਰ ਕੰਪਲੀਟ, ਆਪਣੇ ਲਾਇਸੈਂਸ ਸਾਰਾ ਕੁਝ, ਆਧਾਰ ਕਾਰਡ ਜਿੰਨਾ ਵੀ ਸਾਰਾ।
ਠੀਕ ਆ ਜੀ। ਪਰਮਿਟ ਵੀ ਬਣਿਆ ਇਹਦਾ ਇਕੱਲੇ ਦਾ ਆਪਦਾ ਹੀ ਪਰ।
ਹਾਂ, ਪਰਮਿਟ ਬਣਿਆ ਮੇਰਾ ਆਪਦਾ ਜੀ।
ਠੀਕ ਹੈ।
ਗੱਡੀ ਗੁੱਡੀ ਮੈਂ ਨਹੀਂ ਦਬਾ ਦਿੰਦਾ ਤੁਹਾਡੀ, ਤੇ ਕੋਈ ਵੀ ਲਾਂਭਾ ਆਉਂਦਾ ਤੁਸੀਂ ਆਪ ਬੰਦੇ ਕੋਲ ਜਾ ਵੜੋ ਜੇ। ਬਾਕੀ ਆਪ ਕੰਟੈਕਟ ਕੰਟੈਕਟ ਨੰਬਰ ਇਹ ਤੋਂ ਲੈ ਲੈ ਲਓ ਜੇ ਜੀ।
ਮੈਨੂੰ ਕਾਹਤੋਂ ਵਿੱਚ ਲਈ ਜਾਂਦਾ? ਠੀਕ, ਹਾਂਜੀ ਹਾਂਜੀ, ਠੀਕ ਹੈ ਜੀ।